ਮੈਂ ਇੱਕ ਵੀ ਛੁੱਟੀ ਨਹੀਂ ਕਦੇ ਜ਼ਿੰਦਗੀ 'ਚ ਲਈ, ਨਾ ਸ਼ਨੀਵਾਰ ਨਾ ਐਤਵਾਰ। ਇੱਕ ਤਾਂ ਇਹਨਾਂ ਨੇ ਇਹ ਇਸ਼ੂ ਦੱਸਿਆ, ਮੈਂ ਕਿਹਾ ਕਟਿਆਲ ਸਾਹਿਬ, ਮੇਰੀ ਲੈਟਰ ਪੈਡ ਤੁਸੀਂ ਖਾਲੀ ਦਸਤਖਤ ਕਰਕੇ ਲੈ ਲਓ, ਤੁਸੀਂ ਭਾਵੇਂ ਬੀਜੇਪੀ ਹੋ, ਬੀਜੇਪੀ 'ਚ ਰਹਿਣਾ, ਪਰ ਇਹਨਾਂ ਨੇ ਮੇਰੇ ਧਿਆਨ 'ਚ ਲਿਆਂਦਾ ਉਹ ਦੀਨ ਦੁਖੀਆ ਆਦਮੀ ਹੈ, ਰਾਜਾ ਵੜਿੰਗ ਦਾ ਕਿਵੇਂ ਨਾ ਕਿਵੇਂ ਭਾਵੇਂ ਆਪਦੀ ਜੇਲ੍ਹ 'ਚੋਂ ਇੰਤਜ਼ਾਮ ਕਰਨਾ ਪਏ, ਉਹਦੇ ਕਮਰੇ ਦਾ ਇੰਤਜ਼ਾਮ ਕਰੇ। ਪਹਿਲਾਂ ਇੱਕ ਮਿੰਟ। ਤੇ ਅੱਜ ਮੈਂ ਲਾਈਵ ਹੋਇਆ ਸੀ ਤੇ ਲਾਈਵ ਹੋ ਕੇ ਮੈਂ ਕਿਹਾ ਕਿ ਮੈਂ 2 ਦਿਨ ਪਹਿਲਾਂ ਮੇਰੀਆਂ ਸਾਰੀਆਂ ਪੋਸਟ ਸਾਰੇ ਮੀਡੀਆ ਨੂੰ, ਮੈਂ 2 ਦਿਨ ਪਹਿਲਾਂ ਹੀ ਲੁਧਿਆਣੇ ਆਇਆ ਸੀ।
ਫਰੇਮ ਦੇਖਣਾ ਸੀ।
40 ਲੱਖ ਜਿਹੜਾ ਲੋਕ ਹੈ, ਆਬਾਦੀ ਆ, ਉਹ ਕੇਵਲ ਲੁਧਿਆਣੇ ਸ਼ਹਿਰ ਦੀ ਹੈ। ਤੇ ਮੇਰੇ ਕੋਲੇ 6 ਹਲਕੇ ਲੁਧਿਆਣੇ ਦੇ, ਦਾਖਾ, ਜਗਰਾਉਂ ਤੇ ਗਿੱਲ, 9 ਹਲਕੇ। ਇੱਕ ਹਲਕਾ ਕਦੇ ਕਦੇ ਮੈਂ ਗਿੱਦੜਬਾਹਾ ਵੀ ਜਾਂਦਾ ਕਿਉਂਕਿ ਉੱਥੋਂ ਮੈਂ 3 ਵਾਰੀ ਐਮਐਲਏ ਬਣਿਆ, 10 ਅੱਜ ਉੱਥੋਂ ਹੀ ਆਇਆ। ਔਰ ਮੈਂ ਆਪਣੇ ਆਪ ਨੂੰ ਵੇਖਿਆ ਕਿ ਯਾਰ ਮੈਂ ਇੱਕ ਸਾਲ ਦੇ ਵਿੱਚ ਮੇਰੀ ਫੇਸਬੁੱਕ ਜਿਹੜਾ ਬੰਦਾ ਵੇਖਦਾ ਹੈ, ਮੈਂ ਇੱਕ ਵੀ ਛੁੱਟੀ ਨਹੀਂ ਕਦੇ ਜ਼ਿੰਦਗੀ 'ਚ ਲਈ, ਨਾ ਸ਼ਨੀਵਾਰ ਨਾ ਐਤਵਾਰ। ਔਰ ਮੇਰਾ ਤੁਸੀਂ ਫੇਸਬੁੱਕ ਚੈੱਕ ਕਰਕੇ ਸੱਤੇ ਦੇ ਸੱਤੇ ਦਿਨ ਕੰਮ ਕਰਦਾ। ਮੈਨੂੰ ਪੰਜਾਬ ਦੇ ਪ੍ਰਧਾਨ ਦੀ ਵੀ ਜ਼ਿੰਮੇਵਾਰੀ ਹੈ। ਮੈਂ ਕਿਹਾ ਯਾਰ ਇਹ ਕੀ ਹੋ ਗਿਆ? ਫਿਰ ਮੈਂ ਅੱਜ ਫੇਸਬੁੱਕ ਤੇ ਲਾਈਵ ਹੋਇਆ ਵੀ ਜੇ ਰਾਜਾ ਵੜਿੰਗ ਗਵਾਚ ਗਿਆ ਤਾਂ ਫਿਰ ਸਾਰੇ ਲੀਡਰ ਗਵਾਚ ਗਏ। ਤੇ ਮੈਨੂੰ ਇਹ ਪਤਾ ਲੱਗਿਆ ਵੀ ਜਿਹੜਾ ਬੰਦਾ ਕਪਿਲ ਕਟਿਆਲ ਸਾਡਾ ਭਰਾ, ਇਹ ਬੀਜੇਪੀ ਦਾ ਸਪੋਕਸਪਰਸਨ ਹੈ, ਨੌਜਵਾਨ ਸਾਥੀ ਹੈ। ਸੋ ਮੈਂ ਆਖਿਆ ਯਾਰ ਇਹ ਕਾਂਗਰਸੀ ਦਾ ਕੋਈ ਭਾਰ ਨਹੀਂ ਰਿਹਾ, ਹੋਰ ਨਹੀਂ ਕੋਈ ਭਾਰ ਰਿਹਾ, ਬੀਜੇਪੀ ਕਿਉਂ ਭਾਰ ਰਹੀ ਹੈ? ਤੇ ਜਦੋਂ ਮੈਂ ਇਹਨਾਂ ਨੇ ਫਿਰ ਮੈਂ ਦੱਸਿਆ ਵੀ ਮੇਰਾ ਦਫ਼ਤਰ ਇੰਨੀ ਤਰੀਕ ਦਾ ਇੱਥੇ ਖੁੱਲਿਆ ਹੋਇਆ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਇਹ ਦਫ਼ਤਰ ਚਲੇ ਗਏ ਅੱਜ, ਇਹ ਤੇ ਇੱਕ ਬੀਬਾ ਜੀ। ਸੋ ਜਦੋਂ ਦਫ਼ਤਰ ਚਲੇ ਗਏ, ਉੱਥੇ ਮੇਰਾ ਪੀਏ ਬੈਠਾ ਹੀ ਸੀ ਜਿਹੜਾ ਹਮੇਸ਼ਾ ਬੈਠਾ ਰਹਿੰਦਾ, ਉਹ ਬੈਠਾ ਸੀ, ਉਹਨਾਂ ਨਾਲ ਮੁਲਾਕਾਤ ਕੀਤੀ, ਮਾੜੀ ਮੋਟੀ ਤਲਖੀ ਵੀ ਹੋ ਜਾਂਦੀ ਹੈ। ਫਿਰ ਮੈਂ ਆਪਦੇ ਪੀਏ ਨੂੰ ਪੁੱਛਿਆ ਵੀ ਜਿਹੜਾ ਬੰਦਾ ਯਾਰ ਮੇਰੇ ਦਫ਼ਤਰ ਵੀ ਆ ਗਿਆ, ਕਿਸੇ ਨੂੰ ਸ਼ਾਇਦ ਇਹ ਲੱਗਦਾ ਹੋਣਾ ਵੀ ਦਫ਼ਤਰ ਖੁੱਲਿਆ ਨਹੀਂ, ਉੱਥੇ ਹੈ ਨਹੀਂ ਜਾਂ ਬੰਦਾ ਹੈ ਨਹੀਂ। ਇਹ ਤੁਹਾਡੇ ਰਾਹੀਂ ਮੈਂ ਦੱਸਣਾ ਚਾਹੁੰਦਾ ਹੋਰ ਲੋਕਾਂ ਦੇ ਵਾਸਤੇ ਵੀ, ਬੱਚਤ ਭਵਨ ਡੀਸੀ ਦਫ਼ਤਰ ਦੇ ਸਾਹਮਣੇ ਰਾਜੇ ਵੜਿੰਗ ਦਾ ਦਫ਼ਤਰ ਹੈ, ਜਿਹੜਾ ਹੋ ਸਕਦਾ ਐਤਵਾਰ ਜਾਂ ਸ਼ਨੀਵਾਰ ਕੋਈ ਹੋਰ ਛੁੱਟੀ ਹੌਲੀਡੇ ਹੋਵੇ ਨਾ ਖੁੱਲੇ, ਅਦਰਵਾਈਜ਼ ਉਹ ਖੁੱਲਾ ਰਹਿੰਦਾ, ਕੋਈ ਵਿਅਕਤੀ ਜਾਵੇ, ਕਿਸੇ ਪਾਰਟੀ ਦਾ ਜਾਵੇ, ਅਸੀਂ ਉਹਦੇ ਕੰਮ ਕਰਦੇ। ਸੋ ਮੈਂ ਫਿਰ ਇਹਨਾਂ ਦਾ ਨੰਬਰ ਲਿਆ, ਨੰਬਰ ਲੈ ਕੇ ਮੈਂ ਆਪਦੇ ਭਰਾ ਨੂੰ ਕਾਲ ਕੀਤੀ।
ਫਿਰ ਮੈਂ ਬੈਂਸ ਸਾਹਿਬ ਨਾਲ, ਡਾਬਰ ਸਾਹਿਬ ਨਾਲ ਤੇ ਵੈਦ ਸਾਹਿਬ ਨਾਲ ਕਈਆਂ ਨਾਲ ਸਲਾਹ ਕੀਤੀ ਵੀ ਜਾਣਾ। ਕਈਆਂ ਨੇ ਤਾਂ ਕਿਹਾ ਯਾਰ ਆਪਾਂ ਨੂੰ ਨਹੀਂ ਜਾਣਾ ਚਾਹੀਦਾ, ਤੇ ਇਹਨਾਂ ਨੂੰ ਜਦੋਂ ਮੈਂ ਗੱਲ ਕੀਤੀ ਹੈ, ਕਹਿੰਦੇ ਯਾਰ ਆਪਾਂ ਨੂੰ ਜਾਣਾ ਚਾਹੀਦਾ। ਮੇਰਾ ਦਿਲ ਸੀਗਾ ਜਾਣ ਦਾ। ਫਿਰ ਇਹਨਾਂ ਨਾਲ ਜਿਹੜੀ ਮੇਰੀ ਗੱਲ ਹੋਈ ਸੀ, ਉਹ ਮੈਂ ਆਪਦੇ ਫੇਸਬੁੱਕ ਤੇ ਪਾ ਕੇ ਇਹਨਾਂ ਨੂੰ ਮੈਂ ਕਹਿਤਾ, ਇਹਨਾਂ ਨੇ ਮੈਨੂੰ ਲੋਕੇਸ਼ਨ ਭੇਜਤੀ, ਤੁਸੀਂ ਆਓ।
ਵੀਰੇ ਆਹ ਕੰਮ ਨਾ ਕਰ।
ਇਹਨਾਂ ਨੇ ਮੈਨੂੰ ਕਿਹਾ ਵੀ ਜ਼ਰੂਰ ਆਓ, ਚਾਹ ਪੀਓ, ਰੋਟੀ ਖਾਓ। ਮੈਂ ਇਹਨਾਂ ਦੇ ਘਰ ਆਇਆ।
ਰਾਜਾ ਜੀ, ਅੰਦਰ ਗੱਲ ਹੋਈ ਜੀ।
ਇੱਕ ਮਿੰਟ ਸੁਣ ਤਾਂ ਲਓ। ਅੰਦਰ ਆਇਆ, ਸਾਡੀ ਇੱਥੇ ਬੈਠ ਕੇ ਗੱਲਬਾਤ ਹੋਈ। ਮੈਂ ਕਿਹਾ ਬ੍ਰਦਰ, ਮੈਨੂੰ ਕਿਉਂ ਭਾਲ ਰਹੇ ਸੀ, ਛੇਤੀ ਛੇਤੀ ਹੋਰਡਿੰਗ ਕਿਉਂ ਲਾਏ ਤੁਸੀਂ ਮੈਨੂੰ?
ਸੌਰਵ ਸਿਰ ਨਾ ਹਿਲਾ।
ਕਹਿੰਦੇ ਯਾਰ ਸਾਨੂੰ ਲੋਕ ਸਾਡੇ ਕੋਲੇ ਕੰਮਾਂ ਵਾਸਤੇ ਆਉਂਦੇ। ਇਹਨਾਂ ਨੇ ਮੈਨੂੰ ਕਿਹਾ। ਮੈਂ ਪੁੱਛਿਆ ਕੰਮ ਕੀ ਹੈ? ਇਹਨਾਂ ਨੇ ਕਿਹਾ ਉਹਨਾਂ ਦਾ ਕੰਮ ਜਿਵੇਂ ਬੁੱਢਾ ਨਾਲਾ ਚੱਲਦਾ ਤੇ ਉੱਥੇ ਕੈਂਸਰ ਦੇ ਪੇਸ਼ੈਂਟ ਸਾਡੇ ਕੋਲੇ ਆਉਂਦੇ ਆ। ਮੈਂ ਇਹਨਾਂ ਨੂੰ ਆਲਰੇਡੀ ਵੇਰਵਾ ਦਿੱਤਾ ਕਿ ਮੇਰੇ ਕੋਲੇ ਹੁਣ ਤੱਕ 72 ਕੇਸ ਆਏ ਆ ਕੈਂਸਰ ਦੇ, 37 ਨੂੰ ਮੈਂ ਪੈਸੇ ਦੇ ਚੁੱਕੇ ਹਾਂ 72 ਚ।
ਉਹ ਦੀਪਕ ਕਟਿਆਲ ਨੂੰ ਸਾਈਡ ਤੇ ਕਰ ਲਓ।
ਤੇ ਜਿਹੜਾ ਵੀ ਕੋਈ ਆਉਂਦਾ, ਮੈਂ ਨਾ ਵੇਖਦਾ ਹਿੰਦੂ ਹੈ ਕਿ ਸਿੱਖ ਹੈ ਕਿ ਈਸਾਈ ਹੈ ਕਿ ਦਲਿਤ ਹੈ, ਬੀਜੇਪੀ ਹੈ ਕਿ ਆਪ ਹੈ, ਜਿਹੜਾ ਆਉਂਦਾ ਉਹਦੇ ਚੁੱਪਚਾਪ ਸਾਈਨ ਕਰਕੇ ਉਹਦਾ ਚਿੱਠੀ ਪਈ। ਇੱਕ ਤਾਂ ਇਹਨਾਂ ਨੇ ਇਹ ਇਸ਼ੂ ਦੱਸਿਆ। ਮੈਂ ਕਿਹਾ ਕਟਿਆਲ ਸਾਹਿਬ, ਮੇਰੀ ਲੈਟਰ ਪੈਡ ਤੁਸੀਂ ਖਾਲੀ ਦਸਤਖਤ ਕਰਕੇ ਲੈ ਲਓ, ਤੁਸੀਂ ਭਾਵੇਂ ਬੀਜੇਪੀ ਹੋ, ਬੀਜੇਪੀ 'ਚ ਰਹਿਣਾ, ਖਾਸ ਬੀਜੇਪੀ ਦੇ ਕਾਰਿਆਕਰਤਾ, ਇਹ ਨਹੀਂ ਵੀ ਇਹ ਮੇਰੇ ਕਾਰਿਆਕਰਤਾ ਜਾਂ ਮੇਰੇ ਨਾਲ ਆਉਣ ਲੱਗੇ ਇਹਨਾਂ, ਪਰ ਇਹਨਾਂ ਨੂੰ ਆਖਿਆ ਲੈਟਰ ਪੈਡ ਮੇਰੀ, ਦਸਤਖਤ ਮੇਰੇ, ਜਿੰਨੇ ਤੁਹਾਡੇ ਘਰੇ ਆ ਜਾਇਆ ਕਰਨ, ਆਉਣ ਦੀ ਲੋੜ ਨਹੀਂ, ਦੱਸ ਦਿਆ।
ਅੰਕਿਤ, ਇੱਧਰ ਕਰ ਰੋਕੋ।
ਐਵੇਂ ਇਹਨਾਂ ਨੇ ਕੋਈ ਕਿਸੇ ਦਾ ਹੋਰ ਮਸਲਾ ਸੀਗਾ, ਸਰਦਾਰ ਜੀ ਬੈਠੇ ਸੀ, 84 ਉਹਨਾਂ ਦੀ ਉਮਰ ਹੋਣੀ ਹੈ, 65-70 ਸਾਲ, ਗੁਰਸਿੱਖ ਆਦਮੀ ਸੀ। ਉਹਨਾਂ ਨੂੰ ਮੈਂ ਪੁੱਛਿਆ ਵੀ ਮੇਰੇ ਦਫ਼ਤਰ ਦਾ ਤੁਹਾਨੂੰ ਪਤਾ ਹੈ? ਉਹ ਕਹਿੰਦੇ ਨਹੀਂ। ਉਹਨਾਂ ਦਾ ਮੁੱਦਾ ਸੀਗਾ ਵੀ 84 ਤੋਂ ਲੈ ਕੇ ਹੁਣ ਤੱਕ ਉਹਨਾਂ ਨੂੰ ਮਕਾਨ ਨਹੀਂ ਮਿਲਿਆ, ਉਹਨਾਂ ਕੋਲ ਲਾਲ ਕਾਰਡ ਹੈਗਾ ਤੇ ਸਾਡੇ ਕੋਲੇ ਜਗ੍ਹਾ ਹੈ ਨਹੀਂ ਰਹਿਣ ਨੂੰ। ਪਰ ਮੈਂ ਆਖਿਆ ਮੈਂ ਤਾਂ ਹਜੇ ਸਾਲ ਦਾ ਹੀ ਆਇਆ, ਇਹ ਤੋਂ ਪਹਿਲਾਂ ਇੱਥੇ ਕਾਂਗਰਸ ਵੀ ਰਹੀ, ਬੀਜੇਪੀ ਵੀ ਰਹੀ, ਸਾਰੇ ਲੀਡਰ ਰਹੇ, ਝਾੜੂ ਵੀ ਹੈ, ਪਰ ਇਸ ਦੇ ਬਾਵਜੂਦ ਵੀ ਮੈਂ ਉਹਨਾਂ ਦੀ ਗੱਲ ਸੁਣੀ ਇਹਨਾਂ ਦੇ ਮਾਧਿਅਮ ਨਾਲ। ਤੇ ਮੈਂ ਇੱਕ ਦੋ ਦਿਨਾਂ ਚ ਕੱਲ ਨੂੰ ਮੈਂ ਆਪਦੇ ਜਗਸੀਰ ਸਿੰਘ ਦੀ ਡਿਊਟੀ ਲਾਈ ਹੈ ਕਿ ਡਿਪਟੀ ਕਮਿਸ਼ਨਰ ਕੋਲੇ ਉਹਨਾਂ ਦੇ ਨਾਲ ਜਾਣਗੇ ਵੀ ਇਹਨਾਂ ਦਾ ਕੀ ਬੰਦੋਬਸਤ ਹੋ ਸਕਦਾ। ਪਰ ਹਾਂ, ਮੈਂ ਇਹ ਵਾਅਦਾ ਕਰਦਾ, ਜੇ ਡਿਪਟੀ ਕਮਿਸ਼ਨਰ ਨੇ ਤੇ ਹੁਣ ਤੱਕ ਦੀਆਂ ਸਰਕਾਰਾਂ ਨੇ ਉਹਨਾਂ ਦਾ ਬੰਦੋਬਸਤ ਨਹੀਂ ਕੀਤਾ, ਚਾਹੇ ਬੀਜੇਪੀ ਦੀ ਸਰਕਾਰ ਦਿੱਲੀ 'ਚ ਹੈ ਤੇ ਚਾਹੇ ਝਾੜੂ ਦੀ ਸਰਕਾਰ ਇੱਥੇ ਹੈ, ਪਰ ਇਹਨਾਂ ਨੇ ਮੇਰੇ ਧਿਆਨ 'ਚ ਲਿਆਂਦਾ, ਉਹ ਦੀਨ ਦੁਖੀਆ ਆਦਮੀ ਹੈ ਰਾਜਾ ਵੜਿੰਗ ਦਾ ਕਿਵੇਂ ਨਾ ਕਿਵੇਂ ਭਾਵੇਂ ਆਪਦੀ ਜੇਲ੍ਹ 'ਚੋਂ ਇੰਤਜ਼ਾਮ ਕਰਨਾ ਪਏ, ਉਹਦੇ ਕਮਰੇ ਦਾ ਇੰਤਜ਼ਾਮ ਕਰੇ। ਪਹਿਲਾਂ ਇੱਕ ਮਿੰਟ ਸੁਣੋ, ਇਹ ਦੋ ਕੰਮਾਂ ਦੇ ਬਾਰੇ ਮੈਨੂੰ ਇਹਨਾਂ ਨੇ ਕਿਹਾ। ਤੀਜਾ ਇਹਨਾਂ ਨੇ ਕੋਈ ਮੰਦਰ ਦੀ ਗੱਲ ਕਹੀ, ਮੰਦਰ ਦੀ ਜਗ੍ਹਾ ਸੀ, ਕਿਸੇ ਨੇ ਤੋੜ ਫੋੜ ਦਿੱਤੀ, ਕਿਉਂਕਿ ਮੈਨੂੰ ਤਾਂ ਧਿਆਨ 'ਚ ਨਹੀਂ।
ਉਹ ਅੰਕਿਤ।
ਉਹਦੇ ਬਾਰੇ ਮੈਂ ਤੇ ਕਟਿਆਲ ਸਾਹਿਬ ਅੱਜ ਜਾਂ ਕੱਲ੍ਹ ਤੱਕ ਜਾਂ ਟਾਈਮ ਲੈ ਕੇ ਇਹਨਾਂ ਨੂੰ ਅਸੀਂ ਪੁਲਿਸ ਕਮਿਸ਼ਨਰ ਨੂੰ ਮਿਲਾਂਗੇ।
ਉਹਨੂੰ ਕਹੋ ਉੱਧਰ ਕਰ ਲਾ ਮਾੜਾ।
ਪਰ ਜਿਸ ਕਿਸੇ ਨੇ ਵੀ ਕੋਈ ਐਸੀ ਜਗ੍ਹਾ ਖਰਾਬ ਕੀਤੀ ਹੈ ਜਾਂ ਨਜਾਇਜ਼ ਕੀਤਾ ਹੈ, ਉਹਦੇ ਤੇ ਬਣਦੀ ਕਾਰਵਾਈ ਕਰਨ ਦਾ ਅਸੀਂ ਪੂਰੀ ਲੜਾਈ ਲੜਾਂਗੇ ਤੇ ਸਰਕਾਰ ਦੇ ਕੰਨ ਖੋਲਾਂਗੇ ਵੀ ਭਾਈ ਇਹ ਕਾਰਵਾਈ ਕਰੋ। ਇਹ ਤਿੰਨ ਕੰਮ ਇਹਨਾਂ ਦੇ ਸੀ। ਸੋ ਨਾਲ ਹੀ ਮੈਂ ਆਖਿਆ ਵੀ ਜਿਵੇਂ ਗੁੰਮਸ਼ੁਦਾ ਦੀ ਤਲਾਸ਼ 'ਚ ਰਾਜਾ ਬੜਿੰਗ। ਅੱਛਾ, ਮੈਨੂੰ ਇੱਕ ਗੱਲ ਕਹਿਣਾ ਚਾਹੁੰਦਾ, ਇਹ ਚਾਹ ਪਿਆਈ, ਪਿਆਰ ਦਿੱਤਾ ਪੂਰਾ ਸੀ। ਇੱਕ ਗੱਲ ਹੋਰ ਕਰਤੀ ਇਹਨਾਂ ਨੇ, ਮੈਂ ਅੱਜ ਆਪਦੇ ਭਰਾ ਦਾ ਧੰਨਵਾਦ। ਹੁਣ ਕੋਈ ਮੇਰਾ ਗੁੰਮਸ਼ੁਦਾ ਦਾ ਕੋਈ ਕਾਰਡ ਲੈ ਕੇ ਨਹੀਂ ਆਉਂਦਾ, ਇਹ ਪੱਕਾ। ਚਲੋ ਇਹਨੇ ਇੱਕ ਮਿੰਟ, ਇੱਕ ਮਿੰਟ ਸੁਣੋ, ਕਈ ਗੱਲਾਂ ਨਹੀਂ ਪਤਾ ਹੁੰਦੀਆਂ ਕਿਉਂਕਿ 40 ਲੱਖ ਬੰਦੇ ਨੂੰ ਮੈਂ ਨਹੀਂ ਮਿਲ ਸਕਦਾ। ਜਦੋਂ ਮੈਂ ਇਲੈਕਸ਼ਨ ਲੜਿਆ ਉਦੋਂ ਵੀ ਮੈਂ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਕੇਵਲ 50,000 ਲੱਖ ਬੰਦੇ ਨੂੰ ਮਿਲਿਆ। 40 ਲੱਖ ਬੰਦੇ ਨੂੰ ਅਸੀਂ ਸੁਣੋ, ਸੋਸ਼ਲ ਮੀਡੀਆ ਦੇ ਮਾਧਿਅਮ, ਸੁਣੋ ਭਾਈ, ਮੀਡੀਆ ਦੇ ਮਾਧਿਅਮ ਨਾਲ ਜੇ ਮੀਡੀਆ ਦੇ ਲੋਕਾਂ ਨੂੰ ਪਤਾ ਲੱਗ ਜੇ ਕੱਲ ਨੂੰ ਕੋਈ ਇਹੋ ਜਿਹੀਆਂ ਤਕਲੀਫਾਂ ਜਾਂ ਕਟਿਆਲ ਸਾਹਿਬ ਤੁਹਾਡੇ ਕੋਲੇ ਕੋਈ ਦੀਨ ਦੁਖੀਆ ਆ ਜੇ, ਹਾਲਾਂਕਿ ਇੱਥੇ 5 ਐਮਐਲਏ ਤੇ 6 ਆਮ ਆਦਮੀ ਪਾਰਟੀ ਦੇ ਵੀ ਹੈ, ਇੱਥੇ ਮੰਤਰੀ ਸਾਹਿਬ ਸਾਡੇ ਬਿੱਟੂ ਜੀ ਵੀ, ਉਹ ਤਿੰਨ ਵਾਰੀ ਇੱਥੋਂ ਲੜੇ ਹੈ, ਮੈਂ ਵੀ ਇੱਥੋਂ ਦਾ ਐਮਪੀ ਹਾਂ ਤੇ ਇੱਥੇ ਰਾਜ ਸਭਾ ਵੀ ਇੱਕ ਅੱਧਾ ਐਮਐਲਏ ਹੈਗਾ, ਐਮਪੀ ਹੈਗਾ।
ਅੰਕਿਤ ਯਾਰ, ਇੱਧਰ ਕਰ ਲਾ ਮਾੜਾ ਮੇਰਾ ਵੀਰ। ਕਤਿਆਲ ਨਾਲ ਹੀ ਹੈਗਾ। ਮੇਰਾ ਨਹੀਂ ਹੈਗਾ ਯਾਰ।
ਪਰ ਜਦੋਂ ਤੁਹਾਡੇ ਧਿਆਨ 'ਚ ਗੱਲ ਆਵੇ, ਹੁਣ ਆਪਣਾ ਨੰਬਰ ਇੱਕ ਦੂਜੇ ਦਾ ਮਿਲ ਗਿਆ, ਆਪਾਂ ਸਭ ਤੋਂ ਪਹਿਲਾਂ ਲੁਧਿਆਣੇ ਦੇ ਨਿਵਾਸੀ ਹਾਂ ਤੇ ਆਪਾਂ ਲੁਧਿਆਣੇ ਦਾ ਕਿਸੇ ਦਾ ਵੀ ਤੁਹਾਨੂੰ ਕੋਈ ਕੰਮ ਆ ਜੇ ਜਿਹੜਾ ਸਾਨੂੰ ਨਾ ਪਤਾ ਲੱਗੇ ਜਾਂ ਜਿਹਨੂੰ ਅਸੀਂ ਨਾ ਭੇਜੀਏ, ਉਹ ਸਾਨੂੰ ਜ਼ਰੂਰ ਤੁਸੀਂ ਧਿਆਨ 'ਚ ਲਿਆਉਂਦੇ ਰਹੋ। ਆਪਾਂ ਦਿਲੋਂ ਉਪਰਾਲਾ ਕਰਕੇ ਉਹਨੂੰ ਫਿੱਟ ਕਰਾਂਗੇ।
ਅੱਛਾ ਜੀ, ਬਿੱਟੂ ਜੀ ਦਾ ਵੀ ਫੋਨ ਆਇਆ, ਤੁਸੀਂ ਬਿੱਟੂ ਜੀ ਦਾ ਜ਼ਿਕਰ ਕੀਤਾ ਕਾਰਨਾਮੇ ਜਿਹੜੇ ਆਇਡੈਂਟੀਫਾਈ ਕੀਤੇ ਗਏ ਨੇ, ਉਹ ਕਿਹੜੇ ਕਾਰਨਾਮੇ ਤੁਸੀਂ ਅੱਜ ਲਾਈਵ
ਬਿੱਟੂ ਜੀ ਦਾ ਵੀ ਜ਼ਿਕਰ ਕਿਹਨਾਂ ਦੇ? ਉਹ ਯਾਰ ਮੈਂ ਹੁਣ ਦੱਸਾਂ, ਜਦੋਂ ਤੁਸੀਂ ਬੰਦੇ, ਨਾ ਨਾ ਨਾ, ਮੈਂ ਤਾਂ ਗੱਲ ਸਪਸ਼ਟ ਬੰਦਾ ਹੈ, ਦੇਖੋ ਮੈਂ ਘਰੇ ਹੀ ਆ ਗਿਆ, ਮੈਨੂੰ
ਕਤਿਆਲ ਸਾਹਿਬ, ਤੁਸੀਂ ਸਾਈਡ ਤੇ ਨੂੰ ਹੋ ਜਾਓ। ਦੀਪਕ ਜੀ।
ਭਾਈ, ਲਾਈਟ ਪਿੱਛੇ ਲੈ ਕੇ ਆਓ ਯਾਰ ਥੋੜੀ।
ਕਿਸੇ ਨੇ ਪੁੱਛਿਆ ਇਹਨਾਂ ਬਾਰੇ ਕੋਈ, ਇਹਨਾਂ ਦੇ ਕੋਈ ਹੋਰ, ਨਾਲ ਦੀ ਨਾਲ ਬੰਦੇ ਚੱਲ ਪੈਂਦੇ ਆ, ਮੈਂ ਤਾਂ ਜਾਣਦਾ ਨਹੀਂ ਉਹਨਾਂ ਬੰਦਿਆਂ ਨੂੰ।
ਲੈ ਯਾਰ, ਕੈਮਰਾ ਥੋੜਾ ਪਿੱਛੇ ਲੈ ਕੇ ਆ। ਕਾਕੇ, ਕੈਮਰਾ ਥੋੜਾ ਪਿੱਛੇ ਲੈ ਕੇ ਆ।
ਕਈਆਂ ਨੇ ਕਿਹਾ ਵੀ ਇਹ ਆਹ ਕੇਸ ਹੈ ਜੀ, ਆਹ ਕੇਸ ਹੈ ਜੀ, ਆਹ ਕੇਸ ਹੈ, ਆਹ ਕੇਸ ਹੈ। ਮੈਂ ਭਰਾਵੋ ਕਿਸੇ ਤੇ ਵੀ ਬਿਨਾਂ, ਮੈਂ ਉਹ ਬੀਬਾ ਜੀ ਨੂੰ ਕਹਿ ਕੇ ਆਏ, ਇਹਨਾਂ ਨੇ ਤਾਂ ਦੱਬਤਾ ਭਾਵੇਂ ਕੰਮ, ਮੈਂ ਅੱਖੀ ਵੇਖੇ ਬਿਨਾ ਤੇ ਕੰਨੀ ਸੁਣੇ ਬਿਨਾ ਮੈਨੂੰ ਕੋਈ ਬੰਦਾ ਕਹਿ ਦੇ ਕਟਿਆਲ ਮਾੜਾ ਆਦਮੀ, ਮੈਂ ਨਹੀਂ ਮੰਨਣਾ।
ਉਹ ਯਾਰ ਕੀ?
ਇੱਕ ਮਿੰਟ ਸੁਣ ਤਾਂ ਲਓ ਪਹਿਲਾਂ, ਮੈਂ ਨਹੀਂ ਮੰਨਣਾ ਵੀ ਮਾੜਾ ਹੈ ਜਾਂ ਉਹ ਗਲਤ ਹੈ ਜਿੰਨਾ ਚਿਰ ਮੈਂ ਆਪ ਵੇਖ ਨਾ ਲਵਾਂ।
ਉਹ ਯਾਰ।
ਮੈਂ ਇਹੀ ਜਨਤਾ ਨੂੰ ਔਰ ਲੋਕਾਂ ਨੂੰ ਬੇਨਤੀ ਕਰਦਾ, ਜਿੰਨਾ ਚਿਰ ਅੱਖੀ ਵੇਖੇ ਤੇ ਕੰਨੀ ਬਿਨਾ ਮੈਨੂੰ ਕੋਈ, ਮੈਂ ਘਰੇ ਆਇਆ, ਮੈਨੂੰ ਚਾਹ ਪੀ, ਮੈਨੂੰ ਕੋਈ ਇਹਨਾਂ ਦੀ ਹਰਕਤ ਬੁਰੀ ਲੱਗੀ ਨਹੀਂ। ਹਾਂ, ਮੈਨੂੰ ਮਾੜਾ ਜਿਹਾ ਕੱਲ ਹੋਇਆ ਵੀ ਇਹ ਮਾੜਾ ਜਿਹਾ 5 ਮਿੰਟ ਉਹ ਚਲੋ ਚਾਹ ਪਿਆਤੀ ਇਹਨੇ, ਤੇ ਪਕੌੜੇ ਉੱਤੇ ਹੀ ਰਹਿ ਗਏ ਨੇ, ਪਕੌੜੇ ਉੱਤੇ ਹੀ ਰਹਿ ਗਏ।